BBC Tv ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਲੈ ਕੇ ਹਾਜ਼ਰ ਹਾਂ ਐਸਐਸਪੀ ਦਫ਼ਤਰ ਵੱਲੋਂ ਜਾਰੀ ਕ੍ਰਾਈਮ ਰਿਪੋਰਟ ਅਨੁਸਾਰ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ ਦਸ ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹੋਏ ਹਨ। ਨਸ਼ੇ ਦੇ ਛੇ, ਕੁੱਟਮਾਰ ਦੇ ਦੋ ਤੇ ਦੋ ਚੋਰੀ ਦੇ ਮਾਮਲੇ ਦਰਜ ਹੋਏ ਹਨ। ਚੋਰੀ ਦਾ ਮਾਮਲਾ ਜੋ ਪਹਿਲਾ ਹੈ, ਥਾਣਾ ਕੋਟ ਫੱਤਾ ਵਿੱਚ ਏਅਰਟੈਲ ਦੇ ਸੀਟੀਸੀ ਕਾਰਡ ਚੋਰੀ ਹੋਏ ਹੈ, ਜੋ ਕੋਟਭਾਰਾ ਤੇ ਗਹਿਰੀ ਦੇਵੀ ਨਗਰ ਪਿੰਡਾਂ ਦੇ ਟਾਵਰਾਂ ਤੋਂ ਚੋਰੀ ਕੀਤੇ ਗਏ ਹਨ। ਤੇ ਥਾਣਾ ਨਈਆਂ ਵਾਲੇ ਵਿਖੇ ਇੱਕ ਚੋਰੀ ਦਾ ਮਾਮਲਾ ਹੋਰ ਦਰਜ ਹੋਇਆ, ਜੋ ਜਗਦੀਪ ਸਿੰਘ ਪੁੱਤਰ ਬੂਟਾ ਸਿੰਘ ਅ, ਵਾਸੀ ਅ, ਗੋਨਿਆਣਾ ਕਲਾਂ ਵੱਲੋਂ ਸ਼ਿਕਾਇਤ ਦਰਜ ਹੋਈ ਸੀ ਕਿ ਉਹਨਾਂ ਦੇ ਖੇਤਾਂ ਦੇ ਆਸ-ਪਾਸ ਦੇ ਖੇਤਾਂ ਵਿੱਚੋਂ ਟਰਾਂਸਫਾਰਮਰਾਂ ਵਿੱਚੋਂ ਤੇਲ ਕੱਢਿਆ ਜਾਂਦਾ ਹੈ, ਜਿਸ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਬੜੀ ਮੁਸਤੈਦੀ ਦੇ ਨਾਲ ਇੱਕ ਟਰੱਕ ਕਾਬੂ ਕੀਤਾ, ਜਿਸ ਦੇ ਵਿੱਚੋਂ ਡੇਢ ਸੌ ਲੀਟਰ ਤੇਲ ਬਰਾਮਦ ਹੋਇਆ ਤੇ ਅੱਠ ਜਾਣਿਆਂ ਤੇ ਮਾਮਲਾ ਦਰਜ ਹੋਇਆ ਹੈ, ਜਿਨ੍ਹਾਂ ਵਿੱਚੋਂ ਸੱਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇੱਕ ਹਜੇ ਫਰਾਰ ਹੈ। ਗ੍ਰਿਫਤਾਰੀਆਂ ਜੋ ਹੋਈਆਂ ਹਨ ਉਹ ਸੋਹਣਪ੍ਰੀਤ, ਵਕੀਲ ਸਿੰਘ, ਬੱਬਲਪ੍ਰੀਤ, ਲਵਪ੍ਰੀਤ, ਮਿਥਨ ਕੁਮਾਰ, ਗੋਰੀ, ਮੁਹੰਮਦ ਮੁਸੱਵਰ, ਮੁਹੰਮਦ ਇਸਤਗਾਰ, ਇਹ ਜੋ ਗ੍ਰਿਫਤਾਰ ਕੀਤੇ ਗਏ ਹਨ। ਜੋ ਗੋਰੀ ਨਾਂ ਦਾ ਆਦਮੀ ਹੈ, ਉਹ ਅਜੇ ਤੱਕ ਫਰਾਰ ਹੈ, ਪੁਲਿਸ ਦੇ ਹੱਥ ਨਹੀਂ ਆਇਆ। ਇਹ ਦੇਖੋ, ਕਿਸਾਨਾਂ ਨੂੰ ਚਾਰ ਚੁਫੇਰੋਂ ਮਾਰ ਪੈਂਦੀ ਹੈ। ਕਦੇ ਉਹਨਾਂ ਨੂੰ ਅ, ਫਸਲ ਦੀ ਮਾਰ ਪੈਂਦੀ, ਕਦੇ ਉਹਨਾਂ ਨੂੰ ਅ, ਹੜ੍ਹਾਂ ਦੀ ਮਾਰ ਪੈਂਦੀ ਤੇ ਜਿਹੜਾ ਰਹਿੰਦਾ ਖੁੰਦਾ ਕਸਰ ਹੈ ਉਹ ਚੋਰ ਕੱਢ ਦਿੰਦੇ ਆ। ਜੇ ਬਿਜਲੀ ਆਉਂਦੀ ਹੈ ਤਾਂ ਉਹ ਟਰਾਂਸਫਾਰਮਰਾਂ ਦੇ ਵਿੱਚੋਂ ਤੇਲ ਕੱਢ ਲਿਆ ਜਾਂਦਾ ਹੈ। ਉਹ ਵਿਚਾਰੇ ਉੱਥੇ ਹੀ ਫਿਰ ਉਹਨਾਂ ਦਾ ਕੰਮ ਰਹਿ ਜਾਂਦਾ ਹੈ। ਸੋ ਬਹੁਤ ਹੀ ਇਹ ਮਾੜੀ ਗੱਲ ਹੈ, ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਕਿਸਾਨ ਤਾਂ ਪਹਿਲਾਂ ਹੀ ਬਹੁਤ ਕਰਜ਼ੇ ਦੀ ਮਾਰ ਹੇਠ ਹਨ। ਸੋ ਇਹ ਸਨ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਦਿਓ ਆਗਿਆ। ਧੰਨਵਾਦ, ਸਤਿ ਸ੍ਰੀ ਅਕਾਲ।